ਕਿਤੇ ਨਾ ਕਿਤੇ ਹਰਿਆਣਾ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਇਹ ਬਹੁਤ ਸਾਰਾ ਜਿਹੜਾ ਅਤਿਆਚਾਰ ਹੈ ਜਿਹੜਾ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ। ਜਦੋਂ ਹੁਣ ਅਸੀਂ ਜਿਹੜੇ ਜ਼ਖਮੀ ਸਾਡੇ ਨੌਜਵਾਨ ਇੱਥੇ ਹਸਪੀਟਲ ਦੇ ਵਿੱਚ ਪਾਤੜਾਂ ਹੈਗੇ ਆ, ਇਹਨਾਂ ਨੂੰ ਅਸੀਂ ਮਿਲਿਆ, ਉਹਨਾਂ ਨੇ ਕਿਹਾ ਵੀ ਕਿ ਅਸੀਂ ਜ਼ਿਆਦਾ ਨਹੀਂ ਤਾਂ ਦੋ ਤਿੰਨ ਸੌ ਫੁੱਟ ਦੂਰੀ ਤੇ ਜਿਹੜਾ ਬਾਰਡਰ ਤੋਂ ਹੈਗੇ ਸੀਗੇ, ਔਰ ਫਿਰ ਵੀ ਉਹਨਾਂ ਨੇ ਉਹਨਾਂ ਵੱਲੋਂ ਜਿਹੜੀ ਹਰਿਆਣਾ ਦੇ ਦਹਲੀਜ਼ ਹੈ ਉਹਦੇ ਅੰਦਰੋਂ ਜਿਹੜਾ ਹੈਗਾ ਉਹਨਾਂ ਨੇ ਹਮਲਾ ਕੀਤਾ, ਜਿਹਦੇ ਨਾਲ ਕਿਤੇ ਨਾ ਕਿਤੇ ਸਾਫ਼ ਜ਼ਾਹਰ ਹੋ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਹਰਿਆਣਾ ਸਰਕਾਰ ਦੇ ਥਰੂ ਜਿਹੜੀ ਕੋਸ਼ਿਸ਼ ਆ ਉਹਦੀ ਕਿ ਅਸੀਂ ਵੱਧ ਤੋਂ ਵੱਧ ਕਤਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਕੀਤੇ ਗਏ। ਸੋ ਇਹ ਨੌਜਵਾਨ ਚਾਹੇ ਕਿਸਾਨ ਨੇ ਜਾਂ ਉਰਲੇ ਪਾਸੇ ਪੁਲਿਸ ਹੈ, ਹਨ ਸਾਡੇ ਪਰਿਵਾਰ ਦੇ ਜੀ ਹੈ। ਸੋ ਜੇ ਕਿਸੇ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ ਤਾਂ ਉਹ ਮੁੜ ਕੇ ਵਾਪਸ ਨਹੀਂ ਆਉਣਾ, ਇਹ ਘਾਟਾ ਕਦੇ ਪੂਰਾ ਨਹੀਂ ਹੋਣਾ। ਸੋ ਅਸੀਂ ਉਸ ਪਰਿਵਾਰ ਨਾਲ ਦੁੱਖ ਵਿਅਕਤ ਕਰਦੇ ਹਾਂ ਔਰ ਅਸੀਂ ਕੇਂਦਰ ਸਰਕਾਰ ਦੀ ਔਰ ਹਰਿਆਣਾ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਕਿ ਉਹਨਾਂ ਨੇ ਇੱਕ ਘਿਨਾਉਣਾ ਜੋ ਕੰਮ ਕੀਤਾ, ਜਿਹੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਜਿਹੜੇ ਕਿਸਾਨ ਨੇ ਉਹਨਾਂ ਤੇ ਗੋਲੀਆਂ ਚਲਾਉਣਾ, ਇਹ ਕਿਤੇ ਦੀ ਇਨਸਾਨੀਅਤ ਨਹੀਂ ਹੈ। ਇਹ ਤਾਂ ਜੇ ਕਿਤੇ ਬਾਰਡਰ ਤੇ ਜਾਓ ਉੱਥੇ ਵੀ ਇਦਾਂ ਦੀ ਕਹਾਣੀ ਨਹੀਂ ਹੁੰਦੀ। ਜੋ ਜੀ ਕਹਾਣੀ ਉਹਨਾਂ ਨੇ ਆਪਣੇ ਦੇਸ਼ ਦੇ ਅੰਦਰ ਜੋ ਮਾਹੌਲ ਕੇਂਦਰ ਸਰਕਾਰ ਵੱਲੋਂ ਜਾਂ ਹਰਿਆਣਾ ਸਰਕਾਰ ਵੱਲੋਂ ਬਣਾਇਆ ਗਿਆ, ਇਹ ਕਿਤੇ ਨਾ ਕਿਤੇ ਬਹੁਤ ਵੱਡਾ ਸਾਡੇ ਤੇ ਜਿਹੜਾ ਹੈਗੀ ਆ ਗਹਿਰੀ ਚੋਟ ਜਿਹੜੀ ਮਾਰੀ ਜਾ ਰਹੀ ਆ। ਜਿਹੜਾ ਸਾਡਾ ਬੱਚਾ ਚਾਹੇ ਇਸ ਦੁਨੀਆ ਤੋਂ ਚਲਾ ਗਿਆ, ਉਹ ਸਾਡਾ ਸ਼ਹੀਦ ਹੀ ਸਮਝੀ ਉਹਨੂੰ, ਕਿਉਂਕਿ ਉਹ ਕਿਸੇ ਆਪਦੇ ਵਾਸਤੇ ਨਹੀਂ, ਉਹ ਸਾਡੇ ਸਾਰਿਆਂ ਵਾਸਤੇ ਜਿਹੜੀ ਲੜਾਈ ਲੜ ਰਹੇ ਤੇ। ਸੋ ਅਸੀਂ ਹਰਿਆਣਾ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ।